ਪਾਉਣਾ ਵੀ ਅਸੀਂ ਇਹਨੂੰ ਪਾਣੀ ਨਹੀਂ ਦੇਣਾ ਸੀ, ਇਹ ਵੀ ਪਾਣੀ ਵੰਡੋ ਵੀ ਤਾਂ ਨਾ।
ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਅਸੀਂ ਖੜ੍ਹੇ ਸਿੰਘਪੁਰੇ, ਅ, ਮੋਹਾਲੀ ਜ਼ਿਲ੍ਹੇ ਦਾ ਜਿਹੜਾ ਪਿੰਡ ਹੈ, ਇਹਦੇ ਵਿੱਚ anmolgaganmann ਮਾਨ ਜਿਹੜੀ ਗਰਾਊਂਡ ਦੇ ਵਿੱਚ ਪਿੰਡ ਦੇ ਅ, ਪੰਚਾਇਤ ਦੇ ਨਾਲ ਤੇ ਲੋਕਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਵਾਸਤੇ ਪਹੁੰਚੇ ਨੇ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਅ, ਜਿਹੜਾ ਨਸ਼ਿਆਂ ਦਾ ਜਿਹੜਾ ਕੋਹੜ ਹੈ, ਉਹਨੂੰ ਵੱਢਣ ਵਾਸਤੇ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ।
ਪਾਣੀ ਬੰਨ ਮਾਰ ਕੇ ਕਿੱਥੇ ਰੁਕਦਾ ਜੀ? ਪਾਣੀ ਤਾਂ ਆਪਦੀ ਚਾਲ ਚੱਲਣੀ ਹੈ। ਸੋ ਸਰਕਾਰ ਦਰਿਆਈ ਜਾਲ ਵਿਛਾ ਰਹੀ ਹੈ, ਸਰਕਾਰ ਨਸ਼ੇ ਖਤਮ ਸਰਕਾਰ ਨਸ਼ੇ ਤਾਂ ਖਤਮ ਕਰ ਹੀ ਦੇਣੀ ਹੈ। ਇਹ ਤਾਂ ਹੁਣ ਪੁਲਿਸ ਵੀ ਬੋਲਣ ਲੱਗ ਗਈ ਵੀ ਪਹਿਲਾਂ ਐ ਲੱਗਦਾ ਸੀ ਕਿ ਖੌਰੇ ਇਹਦੀ ਮੁਸ਼ਕਲ ਹੋਣੀ ਹੈ, ਇਹ ਕਿਵੇਂ ਹੋ ਜਾਊਗਾ, ਨਸ਼ੇ ਖਤਮ ਕਿਵੇਂ ਹੋਣਗੇ। ਪਰ ਜਿਸ ਤਰੀਕੇ ਨਾਲ ਹੁਣ ਲੋਕ ਸਾਥ ਦੇਣ ਲੱਗੇ, ਲੋਕ ਦੱਸਣ ਲੱਗੇ, ਲੋਕ ਅੱਗੇ ਆ ਗਏ ਵੀ ਘਰੇ ਆਹ ਰੁਕਦਾ, ਇੱਥੇ ਖੋਰਿਆ, ਲੋਕ ਦੱਸ ਰਹੇ ਆ ਵੀ ਸਾਡੇ ਬੱਚੇ ਨੂੰ ਵੀ ਕਿਤੇ ਤਾਂ ਇਹਦੇ ਨਾਲ ਜੇ ਸਾਡੇ ਪਿੰਡ ਵਿੱਚ ਨਸ਼ਾ ਹੈ ਨਹੀਂ ਤਾਂ ਪੰਜਾਬ 'ਚ ਤਾਂ ਬਹੁਤ ਬੁਰਾ ਹਾਲ ਹੈ।
ਇਸ ਦੇ ਤਹਿਤ ਵੱਖ-ਵੱਖ ਪਿੰਡਾਂ ਦੇ ਵਿੱਚ ਪ੍ਰੋਗਰਾਮ ਲਿਖੇ ਗਏ ਨੇ। ਇਸੇ ਪ੍ਰੋਗਰਾਮ ਦੇ ਤਹਿਤ ਅ, anmolgaganmann ਜੀ ਸਿੰਘਪੁਰਾ ਦੇ ਅ, ਖੇਡ ਸਟੇਡੀਅਮ ਦੇ ਵਿੱਚ ਪਹੁੰਚੇ ਹੈ, ਖੇਡ ਗਰਾਊਂਡ ਦੇ ਵਿੱਚ ਪਹੁੰਚੇ ਹੈ, ਜਿੱਥੇ ਉਹਨਾਂ ਨੇ ਗ੍ਰਾਂਟਾਂ ਦੀ ਅਨਾਉਂਸਮੈਂਟ ਕੀਤੀ ਹੈ ਅਤੇ ਨਸ਼ੇ ਨੂੰ ਜੜ੍ਹੋਂ ਵੱਢਣ ਵਾਸਤੇ ਅ, ਸਾਰੀ ਜਿਹੜੀ ਗੱਲਬਾਤ ਹੈ ਉਹ ਲੋਕਾਂ ਦੇ ਨਾਲ ਕੀਤੀ ਹੈ ਤੇ ਸਹਿਯੋਗ ਦੇਣ ਦੀ ਅਪੀਲ ਕੀਤੀ ਹੈ।
ਲੋਕ ਮਾਵਾਂ ਨੇ ਬੱਚੇ ਬਾਹਰ ਭੇਜਦੇ ਇਸ ਨਸ਼ੇ ਨਾਲ। ਨਸ਼ਾ ਨਹੀਂ ਕਰਨਗੇ ਨਾ ਜੀ ਪੰਜਾਬ ਜਿਹੜੇ ਦਿਮਾਗ ਨੇ ਨਾ ਪੰਜਾਬੀਆਂ ਦੇ, ਫੌਜੀ ਨੇ। ਅੱਜ ਜਿਹੜੇ ਬੱਚੇ ਬੈਠੇ ਨੇ, ਨੌਜਵਾਨ ਖੇਡ ਰਹੇ ਨੇ, ਇਹਨਾਂ ਲਈ ਆਪਾਂ ਵਧੀਆ ਪਿੰਡ ਬਣਾਉਣੇ ਨੇ, ਸਾਰੀਆਂ ਸਹੂਲਤਾਂ ਵਾਲੇ।
ਤੁਸੀਂ ਬਣੇ ਰਹੋ ਜਨਜਾਗਰਣ ਸੰਦੇਸ਼ ਦੇ ਨਾਲ ਤੇ ਇਸ ਪੂਰੇ ਸਮਾਗਮ ਦੀਆਂ ਤੁਹਾਡੇ ਨਾਲ ਸ- ਤਸਵੀਰਾਂ ਸਾਂਝੀਆਂ ਕਰਦੇ ਰਹਾਂਗੇ ਜੀ।
ਇਹਨਾਂ ਲਈ ਆਪਾਂ ਇੱਕ ਸਵਸਥ ਜਿਹੜਾ ਵਾਤਾਵਰਨ।
ਧੰਨਵਾਦ।
ਆਪਾਂ ਪਿੰਡ ਦੇ ਮੇਰੀ ਗੱਲਬਾਤ ਹੋ ਰਹੀ ਸੀ ਸਰਪੰਚ ਸਾਹਿਬ ਦੇ ਨਾਲ। ਦੇਖੋ, ਜਿੱਥੇ ਅਸੀਂ ਨੌਜਵਾਨਾਂ ਨੂੰ ਮੌਕਾ ਦਿੱਤਾ ਨਾ ਇਸ ਵਾਰੀ ਜ਼ਿਆਦਾਤਰ ਪਿੰਡ, ਜਿਸ ਤਰੀਕੇ ਸਰਪੰਚ ਸਾਹਿਬ ਨੇ ਆਪਣੀ ਉਮਰ ਹੰਢਾਈ ਹੈ, ਤੇ ਜੇ ਕਿਤੇ ਕੋਈ ਸਿਆਣਾ ਨੌਜਵਾਨ ਵੀ ਹੋਵੇ ਤੇ ਸਿਆਣੇ ਬੰਦੇ ਕੋਲ ਜ਼ਿੰਮੇਵਾਰੀ ਹੋਵੇ ਨਾ, ਤਜਰਬੇ ਦੀ ਵੀ ਗੱਲ ਅਲੱਗ ਹੁੰਦੀ। ਤਜਰਬਾ ਤੁਹਾਡਾ ਅਹ, ਕਈ ਵਾਰੀ ਕੀ।
ਮੈਡਮ ਨੇ ਸਾਡੇ ਨਗਰ ਦੇ ਵਿੱਚ ਪਹੁੰਚ ਕੇ ਸਾਨੂੰ ਬਹੁਤ ਮਾਣ।
ਨਮਸਕਾਰ ਜੀ।
ਨਮਸਕਾਰ ਜੀ।
ਕੀ ਪ੍ਰੋਗਰਾਮ ਸੀਗਾ ਅੱਜ ਇੱਥੇ ਪਹੁੰਚੇ ਹੋ?
ਦੇਖੋ, ਪੰਜਾਬ ਸਰਕਾਰ ਨੇ ਇੱਕ ਬੜੀ ਵਧੀਆ ਮੁਹਿੰਮ ਛੇੜੀ ਹੋਈ ਹੈ ਯੁੱਧ ਨਸ਼ੇ ਵਿਰੁੱਧ। ਉਹਦੇ ਤਹਿਤ ਅੱਜ ਪਿੰਡ ਸਿੰਘਪੁਰਾ ਦੇ ਵਿੱਚ ਇੱਕ ਜਾਗਰਤੀ ਕੈਂਪ ਸੀ, ਇੱਕ ਜਾਗਰਤੀ ਯਾਤਰਾ ਸੀ ਜੀ ਨਸ਼ਿਆਂ ਦੇ ਖਿਲਾਫ ਜੀ ਵਾਲੀ, ਤੇ ਉਹਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਛੋਟੇ ਪਿੰਡ anmolgaganmann ਜੀ ਵੀ ਆਪਣੇ ਆ ਕੇ ਗਏ ਆ ਇੱਥੇ, ਤੇ ਪਿੰਡ ਦੇ ਵੱਲੋਂ ਵੀ ਕਾਫੀ ਵਧੀਆ ਹੁੰਗਾਰਾ ਮਿਲਿਆ।
ਇੱਥੋਂ ਕੋਈ ਕੇਸ ਲੱਭਿਆ ਹੈ ਜਾਂ ਕਿਵੇਂ, ਇੱਥੇ ਮਾਹੌਲ ਕਿਵੇਂ ਹੈ?
ਦੇਖੋ, ਸਿਵਲ ਪ੍ਰਸ਼ਾਸਨ ਉਹਦੇ ਪੁ- ਪੁਲਿਸ ਪ੍ਰ- ਪ੍ਰਸ਼ਾਸਨ ਦੀ ਰਿਪੋਰਟ ਹੈਗੀ ਹੈ ਵੀ ਇੱਥੇ ਕੋਈ ਕੇਸ ਨਹੀਂ ਹੈਗਾ ਫਿਲਹਾਲ ਲਈ। ਜਿਹੜਾ ਕੋਈ ਇੱਕ ਦੋ ਬੰਦੇ ਜਿਹੜੇ ਨਸ਼ਾ ਵ- ਕਰਦੇ ਆ, ਦੋ ਬੰਦੇ, ਉਹਨਾਂ ਨੂੰ ਉਰੇ ਉਸ ਜਿਹੜੇ ਸੈਂਟਰ ਬਣੇ ਹੋਏ ਆ ਆਪਣੇ ਜੀ, ਉਹਨਾਂ ਤੇ ਦੋਨੋਂ ਉਹਨਾਂ ਜਿਹੜੀ ਮੈਡੀਸਨ ਹੈ ਦਵਾਈ ਜਾ ਰਹੀ ਹੈ।
ਜੀ ਜੀ ਅ, ਜਿਹੜਾ ਪੰਜਾਬ ਹੈ, ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ, ਲਗਾਤਾਰ ਤੁਸੀਂ ਕੰਮ ਕਰ ਰਹੇ ਹੋ ਤੇ ਤੁਹਾਨੂੰ ਕੀ ਲੱਗਦਾ ਹੈ, ਨਸ਼ਾ ਜਿਹੜਾ ਇੱਥੇ ਪੰਜਾਬ ਦੇ ਵਿੱਚ ਬਣ ਰਿਹਾ ਜਾਂ ਬਾਹਰੋਂ ਕਿਤੇ ਆ ਰਿਹਾ ਹੈ?
ਦੇਖੋ, ਜਿਹੜੀ ਗੱਲ ਹੈ ਨਾ ਨਸ਼ੇ ਦੀ ਜੀ, ਇਹ ਇਹ ਪੰਜਾਬ ਦੇ ਸਿਰ ਤੇ ਬਹੁਤ ਵੱਡਾ ਕਲੰਕ ਸੀ ਜੀ ਨਸ਼ੇ ਦਾ। ਨਸ਼ੇ ਦੇ ਵਿੱਚ ਸਮੇਂ ਦੀ ਸਰਕਾਰਾਂ ਨੇ ਇਹਨੂੰ ਬੜਾ ਇਹਨੂੰ ਸਪੋਰਟ ਕੀਤੀ ਬਹੁਤ ਜੀ। ਚਾਹੇ ਕਿਸੇ ਵੀ ਪਾਰਟੀ ਦੀ ਗੱਲ ਕਰ ਲਈ, ਚਾਹੇ ਅਕਾਲੀ ਦਲ ਦੀ ਗੱਲ ਕਰ ਲਈ, ਚਾਹੇ ਕਾਂਗਰਸ ਦੀ ਗੱਲ ਕਰ ਲਈ, ਕਿਸੇ ਪਾਰਟੀ ਨੇ ਇਹਦੇ ਖਿਲਾਫ ਕੋਈ ਆਵਾਜ਼ ਨਹੀਂ ਚੁੱਕੀ ਹੈਗੀ, ਸਮਾਂ ਕਿਤੇ ਸਮਰਥਨ ਨਹੀਂ ਕੀਤਾ ਜੀ ਨਾ। ਤੇ ਹੁਣ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਨੇ ਇਹਦੇ ਖਿਲਾਫ ਇਹ ਬਹੁਤ ਬੜਾ ਯੁੱਧ ਛੇੜ ਦਿੱਤਾ ਹੈ। ਉਹਦੇ ਵਿੱਚ ਇੱਕ ਲੋਕ ਲਹਿਰ ਇਹਨੂੰ ਬਣਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਲੋਕਾਂ ਦਾ ਵੀ ਜਿਹੜਾ ਜਿਹੜੀ ਭਰਪੂਰ ਜਿਹੜਾ ਆਪਾਂ ਨੂੰ ਜਿਹੜੀ ਹੱਲਾਸ਼ੇਰੀ ਹੈ ਉਹ ਮਿਲ ਰਹੀ ਹੈ। ਤਾਂ ਉਹ ਦਿਨ ਦੂਰ ਨਹੀਂ ਜਦੋਂ ਆਪਾਂ ਇਸ ਤੇ ਫਤਿਹ ਪਾਵਾਂਗੇ ਆਪਾਂ। ਤੇ ਪੰਜਾਬੀਆਂ ਨੇ ਬਹੁਤ ਵੱਡੇ ਵੱਡੇ ਜਿਹੜੇ ਕੰਮ ਕੀਤੇ ਨੇ ਤੇ ਨਸ਼ੇ ਦੇ ਖਿਲਾਫ ਵੀ ਜਿਹੜੀ ਹੈਗੀ ਹੁਣ ਉਹ ਡਟ ਚੁੱਕੇ ਨੇ ਤੇ ਇਹਨੂੰ ਬਹੁਤ ਜਲਦੀ ਇਹਨੂੰ ਇਸ ਕੋਹੜ ਨੂੰ ਪੱਟ ਕੇ ਸੁੱਟ ਦਿੱਤਾ ਜਾਏਗਾ।
ਕਿਉਂਕਿ ਜਿਹੜਾ ਨਸ਼ਾ ਹੈ ਜਾਂ ਕੋਈ ਵੀ ਮ- ਆਪਾਂ ਨੇ ਜਿਹੜਾ ਅ, ਕੰਮ ਕਰਨਾ ਹੈ ਤੇ ਉਹ ਜ਼ਿਆਦਾ ਪ੍ਰੈਸ਼ਰ ਪੁਲਿਸ 'ਤੇ ਹੁੰਦਾ ਹੈ, ਤੇ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਵੀ ਜਿਹੜਾ ਪ੍ਰੈਸ਼ਰ ਹੈ ਉਹ ਐਸਐਚਓ ਲੈਵਲ ਤੱਕ ਹੀ ਹੁੰਦਾ ਹੈ, ਕਿਉਂਕਿ ਦੋ ਸਾਲ ਬਾਅਦ ਜਾਂ ਸਾਲ ਬਾਅਦ ਉਹਨਾਂ ਦੀ ਬਦਲੀ ਕਰ ਦਿੱਤੀ ਜਾਂਦੀ ਹੈ, ਪਰ ਜਿਹੜਾ ਅਸਲੀ ਨੈਟ ਨੈਟਵਰਕ ਹੁੰਦਾ ਹੈ ਉਹ ਛੋਟੇ ਮੁਲਾਜ਼ਮਾਂ ਦਾ। ਜਿਵੇਂ ਪਹਿਲਾਂ ਆਪਾਂ ਨੇ ਅਮਨ ਜਿਹੜੀ ਥਾਰ ਵਾਲੀ ਬੀਬੀ ਦਾ ਰੌਲਾ ਪਿਆ, ਛੋਟੇ ਲੈਵਲ ਦੀ ਮੁਲਾਜ਼ਮ ਸੀਗੀ ਤੇ ਉਹਨਾਂ ਨੇ ਜਿਹੜਾ ਨਸ਼ਾ ਹੈ ਉਹ ਵੇਚ ਰਹੇ ਨੇ। ਤੁਹਾਨੂੰ ਕੀ ਲੱਗਦਾ ਜਿਹੜੇ ਛੋਟੇ ਮੁਲਾਜ਼ਮ ਨੇ ਉਹਨਾਂ ਤੇ ਵੀ ਸ਼ਿਕੰਜਾ ਕੱਸਣਾ ਚਾਹੀਦਾ?
ਦੇਖੋ, ਪੰਜਾਬ ਸਰਕਾਰ ਨੇ ਜਿਹੜਾ ਯੁੱਧ ਹੈ ਇਹ ਸਿਰਫ ਮਹੀਨਾ ਪਹਿਲਾਂ ਛੇੜਿਆ ਜੀ ਇਹ ਵਾਲਾ, ਤੇ ਇਸ ਤੋਂ ਪਹਿਲਾਂ ਤਿਆਰੀ ਕੀਤੀ ਹੈ ਜੀ।
ਅ, ਤਿੰਨ ਸਾਲ ਤਿਆਰੀ 'ਚ ਲੰਘੇ।
ਦੇਖੋ, ਤਿਆਰੀ ਦੇ ਵਿੱਚ ਇਹ ਜਿਹੜਾ ਤੁਹਾਨੂੰ ਪਤਾ ਕਿ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਸੀ, ਕੋਈ ਬਹੁਤ ਵੱਡਾ ਕੰਮ ਸੀ ਇਹ ਵਾਲਾ। ਨਸਲਾਂ ਦੀ ਲੜਾਈ ਹੈ ਕਿ ਇਹ ਕੋਈ ਮਤਲਬ ਕਿ ਕੋਈ ਛੋਟਾ ਮੋਟਾ ਉਹ ਨਹੀਂ ਹੈਗਾ ਜੀ। ਪੰਜਾਬ ਸਰਕਾਰ ਨੇ ਸਭ ਤੋਂ ਪਹਿਲਾਂ ਹਰ ਇੱਕ ਥਾਣੇ ਨੂੰ ਜਿਹੜਾ ਹੈਗਾ ਅਪਡੇਟ ਕੀਤਾ ਜੀ। ਥਾਣਿਆਂ ਦੇ ਵਿੱਚ ਉਹਨਾਂ ਨੇ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਟ੍ਰੇਨਿੰਗ ਦਿੱਤੀ ਜੀ। ਉਸ ਤੋਂ ਬਾਅਦ ਉਹਨਾਂ ਨੇ ਨਵੀਆਂ ਗੱਡੀਆਂ ਦਿੱਤੀਆਂ ਜੀ। ਫਿਰ ਉਹਨਾਂ ਨੇ ਜਿਹੜੇ ਮੁਲਾਜ਼ਮ ਚਾਹੇ ਮੁਨਸ਼ੀ ਪੱਧਰ ਦੇ ਆ ਜੀ, ਚਾਹੇ ਉਹ ਸਿਪਾਹੀ ਪੱਧਰ ਦੇ ਆ, ਚਾਹੇ ਉਹ ਏਐਸਆਈ ਸਾਹਿਬਾਨ ਹੈ, ਉਹਨਾਂ ਦੀਆਂ ਵੱਡੇ ਪੱਧਰ ਤੇ ਬਦਲੀਆਂ ਕੀਤੀਆਂ ਗਈਆਂ ਜੀ। ਠੀਕ ਹੈ ਨਾ ਜੀ। ਫਿਰ ਉਸ ਤੋਂ ਬਾਅਦ ਜਿਹੜੀ ਮੁਹਿੰਮ ਹੈਗੀ ਇਹ ਵਾਲੀ ਜੀ, ਇਹ ਲਗਾਤਾਰ ਮਤਲਬ ਕਿ ਬਹੁਤ ਚੰਗੇ ਲੈਵਲ ਤੇ ਇਹਦੀ ਇੱਕ WhatsApp number ਵੀ ਜਾਰੀ ਕੀਤਾ ਹੈਗਾ ਜੀ। ਸਿਵਲ ਪ੍ਰਸ਼ਾਸਨ ਦੀ ਇਹਦੇ 'ਚ ਮਦਦ ਲਿੱਤੀ ਗਈ ਵਿੱਚ ਇਹਦੇ, ਹੈਲਥ ਡਿਪਾਰਟਮੈਂਟ ਦੀ ਇਹਦੇ ਵਿੱਚ ਜਿਹੜੀ ਮਦਦ ਹੈ ਉਹ ਲਿੱਤੀ ਗਈ ਜੀ। ਸਾਰੇ ਜਿਹੜੇ ਮਹਿਕਮੇ ਹੈਗੇ ਆ ਇਹਦੇ ਵਿੱਚ ਲਾ ਦਿੱਤੇ ਗਏ ਜੀ। ਇਹ ਜਿਹੜਾ ਜਿਹੜੀ ਇਹਦੀ ਜ਼ਿੰਮੇਵਾਰੀ ਹੈ, ਇਹ ਇਕੱਲੀ ਪੁਲਿਸ ਪ੍ਰਸ਼ਾਸਨ ਦੀ ਨਹੀਂ ਹੈ। ਇਹਦੇ ਵਿੱਚ ਸਖਤੀ ਕਰਨ, ਜਿੰਨੇ ਆਪਾਂ ਸਖਤੀ ਕਰਨ ਦੀ ਲੋੜ ਹੈਗੀ ਉਹਨਾਂ ਆਪਾਂ ਸਖਤੀ ਕੀਤੀ ਜਾ ਰਹੀ ਹੈ ਜੀ। ਜਿਨ੍ਹਾਂ ਦੇ ਜਿਹਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਉਹਨੂੰ ਪਿਆਰ ਨਾਲ ਸਮਝਾਇਆ ਜਾ ਰਿਹਾ ਹੈ। ਪੰਜਾਬ ਸਰਕਾਰ ਹਰ ਤਰ੍ਹਾਂ ਦੇ ਜਿਹੜੇ ਇਹਦੇ ਵਿੱਚ ਜਿਹੜੇ ਪ੍ਰਬੰਧ ਕਰ ਸਕਦੀ ਹੈ ਉਹਨਾਂ ਨੇ ਪ੍ਰਬੰਧ ਕੀਤੇ ਨੇ। ਹੁਣ ਤੁਸੀਂ ਦੇਖੋ ਕਿ ਜਿਹੜੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਬੰਦਿਆਂ ਨੂੰ ਨਸ਼ਾ ਮੁਕਤੀ ਸੈਂਟਰਾਂ ਦੇ ਵਿੱਚ ਭਰਤੀ ਕਰਾਇਆ ਜਾ ਰਿਹਾ ਹੈ। ਉਹਨਾਂ ਨੂੰ ਬਿਲਕੁਲ ਫ੍ਰੀ ਉਹਨਾਂ ਦਾ ਜਿਹੜਾ ਇਲਾਜ ਕਰਾਇਆ, ਇਹਦਾ ਜਿਹੜਾ ਇਲਾਜ ਹੈ ਬੜਾ ਮਹਿੰਗਾ ਹੈ, ਪਰ ਫਿਰ ਵੀ ਪੰਜਾਬ ਸਰਕਾਰ ਬਿਲਕੁਲ ਫ੍ਰੀ ਜਿਹੜਾ ਇਲਾਜ ਹੈ ਉਹ ਕਰਵਾ ਰਹੀ ਹੈ। ਉਹਦੇ ਵਿੱਚ ਜਿਹੜੀ ਡਾਈਟ ਦਿੱਤੀ ਜਾ ਰਹੀ ਹੈ ਉੱਥੇ ਬੱਚਿਆਂ ਨੂੰ, ਤੇ ਉਹ ਡਾਈਟ ਇੰਨੀ ਵਧੀਆ ਕਿ ਕੋਈ ਚੰਗਾ ਜਿਹੜਾ ਮਤਲਬ ਕਿ ਵਧੀਆ ਪਰਿਵਾਰ ਹੈ ਉਹ ਵੀ ਆਪਣੇ ਬੱਚੇ ਨੂੰ ਨਹੀਂ ਦੇ ਸਕਦਾ ਹੈਗਾ। ਸੋ ਪੰਜਾਬ ਸਰਕਾਰ ਇਸ ਦੇ ਲਈ ਵਚਨਬੱਧ ਹੈ ਤੇ ਉਹ ਡਟ ਕੇ ਮੁਕਾਬਲਾ ਕਰ ਰਹੀ ਹੈ। ਤੇ ਮੈਂ ਤੁਹਾਨੂੰ ਇੱਥੇ ਇੱਕ ਗੱਲ ਹੋਰ ਕਹਿਣੀ ਚਾਹਾਂਗਾ ਕਿ ਤੁਸੀਂ ਵੀ ਦੇਖੋ ਫੀਲਡ ਵਿੱਚ ਹੈ, ਤੁਹਾਨੂੰ ਵੀ ਸਾਰਾ ਪਤਾ ਹੈ ਕਿ ਹੁਣ ਇਸ ਟਾਈਮ ਜਿਹੜਾ ਮਾਹੌਲ ਹੈ ਕੀ ਹੈ ਜੀ। ਇਸ ਟਾਈਮ ਮਾਹੌਲ ਦੇ ਵਿੱਚ ਬਹੁਤ ਫਰਕ ਪੈ ਚੁੱਕਿਆ ਪੈ ਚੁੱਕਿਆ ਹੈ। ਜਿਹੜਾ ਇਹ ਅਭਿਆਨ ਹੈ ਇਹ ਕੋਈ ਫਾਰਮੈਲਿਟੀ ਨਹੀਂ ਹੈ ਕੋਈ ਜੀ, ਉਹ ਕਿਸੇ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਜੀ। ਨਸ਼ੇ ਦੇ ਖਿਲਾਫ ਆਮ ਆਦਮੀ ਪਾਰਟੀ ਦਾ ਕੋਈ ਵੀ ਵਲੰਟੀਅਰ ਜਾਂ ਕੋਈ ਅਹੁਦੇਦਾਰ ਜਾਂ ਕੋਈ ਕੋਈ ਮੰਤਰੀ ਜਾਂ ਕੋਈ ਐਮਐਲਏ ਉਹ ਕਿਸੇ ਵੀ ਨਸ਼ੇ ਦੇ ਨਸ਼ਾ ਕਰਨ ਵਾਲੇ ਬੰਦੇ ਦੀ ਸਿਫਾਰਸ਼ ਨਹੀਂ ਕਰ ਸਕਦਾ ਹੈਗਾ, ਕਿਉਂਕਿ ਉਹ ਬਿਲਕੁਲ ਮਨਾਹੀ ਹੈ ਉਹਨੂੰ। ਇੱਕ ਉਹ ਬੰਦਾ ਥਾਣੇ ਵਿੱਚ ਵੀ ਨਹੀਂ ਜਾ ਸਕਦਾ, ਨਾ ਹੀ ਉਹ ਕਿਸੇ ਜ਼ਮਾਨਤ ਲੈ ਸਕਦਾ ਹੈ। ਠੀਕ ਹੈ ਨਾ। ਤੇ ਪੰਜਾਬ ਸਰਕਾਰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇਹਦੇ ਪਿੱਛੇ ਵੀ ਹੋਈ ਹੈ। ਮੈਂ ਸਮਝਦਾ ਕਿ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਸਰਕਾਰ ਦਾ ਨਹੀਂ, ਇਹਦੇ ਵਿੱਚ ਮੈਂ ਆਮ ਜਨਤਾ ਨੂੰ ਵੀ ਅਪੀਲ ਕਰਦਾ ਕਿ ਉਹ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹਦੇ ਵਿੱਚ ਸਹਿਯੋਗ ਕਰਨ, ਕਿਉਂਕਿ ਜਿਹੜੀ ਇਹ ਲੜਾਈ ਹੈ, ਇਹ ਲੜਾਈ ਇਹ ਲੜਾਈ ਸਾਡੀ ਲੜਾਈ ਹੈ। ਜਿਹੜੇ ਅਸੀਂ ਗਰਾਊਂਡ 'ਚ ਬੱਚੇ ਦੇਖ ਰਹੇ ਹੋ, ਬੱਚਿਆਂ ਦੀ ਲੜਾਈ ਹੈ, ਇਹ ਸਾਡੇ ਆਪਣੇ ਪਰਿਵਾਰਾਂ ਦੀ ਲੜਾਈ ਹੈ। ਸੋ ਮੈਂ ਸਭ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਇਹਦਾ ਸਾਥ ਦਿਓ, ਇਸ ਲਹਿਰ ਨੂੰ ਲੋਕ ਲਹਿਰ ਬਣਾਇਆ ਜਾਵੇ ਤਾਂ ਕਿ ਇਸ ਜਿਹੜਾ ਕੋਹੜ ਹੈ ਇਹਤੇ ਕਾਬੂ ਪਾਇਆ ਜਾ ਸਕੇ।
ਤੇ ਚੇਅਰਮੈਨ ਸਾਹਿਬ, ਕੁਝ ਦਿਨ ਪਹਿਲਾਂ ਤੁਹਾਡੀ ਪੂਰੀ ਆਮ ਆਦਮੀ ਪਾਰਟੀ ਦੀ ਜੋ ਮੀਟਿੰਗ ਹੈ ਈਓ ਸਾਹਿਬ ਨਾਲ ਕੀਤੀ ਗਈ ਹੈ ਕੁਰਾਲੀ ਦੇ ਸਾਫ਼ ਸਫਾਈ ਤੇ ਪਾਣੀ ਦੇ ਸੰਬੰਧ ਬਾਰੇ, ਪਰ ਕੁਰਾਲੀ ਦੇ ਅਜੇ ਵੀ ਕੁਝ ਵਾਰਡਾਂ 'ਚ, ਦੋ ਚਾਰ ਨੂੰ ਛੱਡ ਕੇ ਕਈ ਵਾਰਡਾਂ 'ਚ ਇਹੋ ਜਿਹੇ ਇਹੋ ਜਿਹੇ ਵਾਰਡ ਨੇ ਜਿਨ੍ਹਾਂ ਵਿੱਚ ਸਫਾਈ ਦਾ ਬਹੁਤ ਹੀ ਬੁਰਾ ਹਾਲ ਹੈ। ਛੇ ਛੇ ਮਹੀਨੇ ਕੋਈ ਵੀ ਸਫਾਈ ਸੇਵਕ ਨਹੀਂ ਆਉਂਦਾ, ਅਗਰ ਕੋਈ ਆਉਂਦਾ ਹੈ ਤਾਂ ਉਸ ਨੂੰ ਚੱਕਿਆ ਨਹੀਂ ਜਾਂਦਾ ਤੇ ਲੋਕ ਬਹੁਤ ਦੁਖੀ ਨੇ ਇਸ ਚੀਜ਼ ਤੋਂ।
ਦੇਖੋ, ਅੱਜ ਤੋਂ ਦੋ ਸਾਲ ਪਹਿਲਾਂ ਜਿਹੜਾ ਹੜ੍ਹ ਆਏ ਸੀ ਜਿਹੜੇ ਨਾ, ਉਹ ਹੜ੍ਹਾਂ ਦੇ ਜਿਹੜੇ ਕਾਰਨ ਸੀ ਆਪਾਂ ਲੱਭੇ ਕਰਨ ਵਾਲੇ ਜੀ, ਉਹ ਲੱਭ ਕੇ ਆਪਾਂ ਪਿਛਲੇ ਸਾਲ ਵੀ ਅਪੀਲ ਕੀਤੀ ਆਪਾਂ ਨੇ ਕਿ ਦੇਖੋ ਜਦੋਂ ਹੜ੍ਹ ਆ ਗਏ, ਜਦੋਂ ਨੁਕਸਾਨ ਹੋ ਗਿਆ, ਉਹ ਤੋਂ ਬਾਅਦ ਆਪਾਂ ਉਹਦੀ ਭਰਪਾਈ ਨਹੀਂ ਕਰ ਸਕਦੇ। ਆਪਾਂ ਆਪਾਂ ਕਿਸੇ ਵੀ ਆਪਦਾ ਨੂੰ ਜੇ ਉਸ ਤੇ ਪਹਿਲਾਂ ਉਹਦੇ ਲਈ ਕੋਈ ਪ੍ਰਬੰਧ ਕਰ ਲਈਏ ਤਾਂ ਉਹ 'ਤੇ ਬਚਾਅ ਕਰਿਆ ਜਾ ਸਕਦਾ ਹੈ। ਤੇ ਇਹਦੇ ਲਈ ਅਸੀਂ ਯੂ ਸਾਹਿਬ ਨਾਲ ਮੀਟਿੰਗ ਕੀਤੀ। ਮੀਟਿੰਗ ਕਰਕੇ ਅਸੀਂ ਸਾਰੇ ਸ਼ਹਿਰ ਦੇ ਉੱਪਰ ਉਹਨਾਂ ਨੂੰ ਇਹ ਬੇਨਤੀ ਕੀਤੀ ਗਈ, ਸਾਰੇ ਸ਼ਹਿਰ ਦਾ ਰੋਡ ਮੈਪ ਤਿਆਰ ਕਰਿਆ ਗਿਆ ਵੀ ਇਹਨਾਂ ਨਾਲੇ ਦੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ ਜੀ। ਇੱਥੇ ਆਪਾਂ ਨੂੰ ਨਾਲੇ ਨਵੇਂ ਚਾਹੀਦੇ ਨੇ, ਕਿਉਂਕਿ ਦੇਖੋ ਸਾਡੇ ਜਿਹੜਾ ਸੋਰਸ ਹੈ ਪਾਣੀ ਨਿਕਾਸੀ ਦਾ ਉਹ ਨਦੀ ਹੈ। ਨਦੀ ਜਿਹੜੀ ਹੈਗੀ ਉਹ ਸਾਡੇ ਸ਼ਹਿਰ ਦੇ ਵਿੱਚੋਂ ਨਿਕਲ ਰਹੀ ਹੈ। ਜੇ ਉਸ ਤੋਂ ਬਾਅਦ ਵੀ ਪਾਣੀ ਦੀ ਮਾਰ ਸਾਡੇ ਸ਼ਹਿਰ 'ਤੇ ਇੰਨੀ ਜ਼ਿਆਦਾ ਪੈ ਰਹੀ ਹੈ ਤਾਂ ਉਹ ਕਿਤੇ ਨਾ ਕਿਤੇ ਸਾਡੀ ਨਲਾਇਕੀ ਹੈ। ਸੋ ਮੈਂ ਤੁਹਾਡੇ ਮਾਧਿਅਮ ਨਾਲ ਹੀ ਕਹਿੰਦਾ ਵੀ ਵੀ ਇਹ ਯੂ ਸਾਹਿਬ ਦੇ ਤੇ ਪੂਰੇ ਨਗਰ ਕੌਂਸਲ ਕੁਰਾਲੀ ਦਾ ਇਹ ਫਰਜ਼ ਬਣਦਾ ਕਿ ਇਹਦੇ ਸਾਰੇ ਨੂੰ ਸਮੇਂ ਤੋਂ ਪਹਿਲਾਂ ਇਹਦੇ ਪ੍ਰਬੰਧ ਕੀਤੇ ਜਾਣ ਤਾਂ ਕਿ ਆਮ ਜਨਤਾ ਨੂੰ ਕੋਈ ਨੁਕਸਾਨ ਨਾ ਹੋਵੇ।
ਤੁਸੀਂ ਤੁਸੀਂ ਗੱਲ ਕੀਤੀ ਹੈ ਕਿ ਨਦੀ ਅ, ਜਿਹੜੀ ਸਾਡੇ ਅ, ਸ਼ਹਿਰ ਤੋਂ ਨਿਕਲਦੀ ਹੈ, ਪਰ ਨਦੀ ਦੇ ਵਿੱਚ ਹੁਣ ਦੁਬਾਰੇ ਇਮਾਰਤਾਂ ਬਣ ਬਣ ਰਹੀਆਂ ਨੇ। ਪਹਿਲਾਂ ਜਿਹੜੀਆਂ ਬਣੀਆਂ ਉਹ ਢਾਈਆਂ ਗਈਆਂ ਸੀਗੀ ਪਾਣੀ ਪਾਣੀ ਜਦੋਂ ਆਇਆ ਸੀਗਾ, ਤੇ ਉਹਦੇ ਉਹ ਜਿਹੜੀ ਸੁਸਾਇਟੀ ਬਣ ਰਹੀ ਹੈ, ਕੀ ਉਹ ਲੀਗਲ ਹੈ ਜਿਹੜੀ ਉੱਥੇ ਕਬਜ਼ੇ ਹੋ ਰਹੇ ਨੇ?
ਦੇਖੋ ਗੱਲ ਹੈਗੀ ਇੱਦਾਂ ਕਿ ਜੇ ਕੋਈ ਵੀ ਕਿਤੇ ਨਜਾਇਜ਼ ਕਬਜ਼ਾ ਹੋ ਰਿਹਾ ਹੈਗਾ ਜੀ, ਆਪਾਂ ਤੁਹਾਡੇ ਨਾਲ ਜੀ। ਆਪਾਂ ਮੀਡੀਆ ਉਸ ਚੀਜ਼ ਨੂੰ ਸਾਹਮਣੇ ਲੈ ਕੇ ਆਵੇ ਤਾਂ ਆਪਾਂ ਤੁਹਾਡੇ ਨਾਲ ਚੱਲ ਕੇ ਉਸ ਚੀਜ਼ 'ਤੇ ਕਾਰਵਾਈ ਕਰਾਵਾਂਗੇ ਜੀ। ਆਪਾਂ ਪਿੱਛੇ ਜੇ ਜਦੋਂ ਹੜ੍ਹ ਆਏ ਸੀ, ਜਦੋਂ ਜਦੋਂ ਹੜ੍ਹਾਂ ਦੇ ਕਾਰਨ ਬਹੁਤ ਕਾਫੀ ਨੁਕਸਾਨ ਹੋਇਆ ਸੀ, ਤਾਂ ਅਸੀਂ ਉਹੀ ਆਮ ਆਦਮੀ ਪਾਰਟੀ ਟੀਮ ਖੜੀ ਹੈ ਉਹ ਜਿਹੜੇ ਦਸ ਦਸ ਫੁੱਟ ਪਾਣੀ ਦੇ ਵਿੱਚ ਆਪ ਵੜ ਕੇ ਜਿਨ੍ਹਾਂ ਨੇ ਉਹ ਪੁਲੀ ਤੋੜੀ ਸੀ ਉਹ ਵਾਲੀ, ਜਿਹਦੇ ਕਰਕੇ ਉਹ ਪੁਲੀ ਦੇ ਵਿੱਚ ਜਿਹੜਾ ਉਹ ਦਰਖਤ ਆਉਣ ਕਰਕੇ ਝੂੜ ਮਲਬਾ ਫਸ ਕੇ ਜਿਹੜਾ ਹੈਗਾ ਉਹ ਨਿਕਾਸੀ ਉਹਦੀ ਬੰਦ ਹੋ ਗਈ ਸੀ ਉਹਦੀ, ਤੇ ਉਹ ਪਾਣੀ ਦੇ ਸ਼ਹਿਰ ਵੱਲ ਰੁਖ ਕਰ ਲਿਆ ਸੀ।
ਮਲਬਾ ਫਸ
ਤਾਂ ਸਾਡੀ ਸਾਰੀ ਟੀਮ ਨਾਲ ਲੱਗੀ ਸੀ ਜੀ।
ਜੀ ਜੀ
ਤਿੰਨ ਚਾਰ ਦਿਨ ਲਗਾਤਾਰ ਉੱਥੇ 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 ਕੰਮ ਚੱਲਿਆ ਤਾਂ ਪੁਲੀ ਤੋੜੀ ਗਈ ਉੱਥੇ, ਤੇ ਪੁਲੀ ਤੋੜ ਕੇ ਜਿਹੜਾ ਰਸਤਾ ਹੈਗਾ ਉਹ ਪਾਣੀ ਦਾ ਨਿਕਾਸੀ ਜਿਹੜੀ ਉੱਥੇ ਬਣਾਈ ਗਈ। ਤਾਂ ਕੋਈ ਵੀ ਨਜਾਇਜ਼ ਕਬਜ਼ਾ ਤੁਹਾਨੂੰ ਲੱਗ ਰਿਹਾ ਕਿਤੇ ਹੋ ਰਿਹਾ ਕਿਤੇ ਜੀ, ਆਪਾਂ ਤੁਹਾਡੇ ਨਾਲ ਹਾਂ ਤੁਹਾਡੇ ਆਪਾਂ ਜੀ, ਤਾਂ ਆਪਾਂ ਡਟ ਕੇ ਜਿਹੜਾ ਹੈਗਾ ਉਸ ਨਜਾਇਜ਼ ਕਬਜ਼ੇ ਨੂੰ ਉੱਥੇ ਹਟਾਇਆ ਜਾਏਗਾ।
ਕਿ ਇਹ ਰੋਲ ਮੀਡੀਆ ਹੀ ਕਿਉਂ ਅਦਾ ਕਰੇ, ਕਿਉਂਕਿ ਤੁਸੀਂ ਤਾਂ ਪਿੰਡਾਂ 'ਚ ਘੁੰਮਦੇ, ਤੁਹਾਨੂੰ ਨਹੀਂ ਦਿਖਦਾ ਜੀ?
ਦੇਖੋ ਮੈਂ ਇਹ ਤੁਹਾਨੂੰ ਗੱਲ ਕਹਿਣੀ ਚਾਹਾਂਗਾ ਕਿ ਜਿਹੜਾ ਮੀਡੀਆ ਦੇਖੋ ਜਿਹੜਾ ਹੈਗਾ ਕਿ ਉਹ ਨਾ ਲੋਕਤੰਤਰ ਦਾ ਇੱਕ ਚੌਥਾ ਪਿੱਲਰ ਹੈ ਜੀ।
ਜੀ, ਅ, ਪਰ ਡਾਕੂਮੈਂਟ ਅਸੀਂ ਤਾਂ ਨਹੀਂ ਚੈੱਕ ਕਰਨੇ।
ਨਹੀਂ ਡਾਕੂਮੈਂਟ ਮੈਂ ਤੁਸੀਂ ਦੱਸੋ ਤੁਸੀਂ ਤੁਸੀਂ ਦੱਸੋ ਤੁਸੀਂ ਵੀ ਕੋਈ ਕਲੋਨੀ ਤੁਸੀਂ ਸ਼ਾਮ ਸ਼ਰੇਆਮ ਨਾਮ ਲਓ। ਦੇਖੋ ਗੱਲ ਕੀ ਚੱਕਰ ਹੈ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂ ਅਸੀਂ ਜੀ, ਠੀਕ ਹੈ ਨਾ।
ਜੀ ਜੀ
ਅਸੀਂ ਹੈਗੀ ਹੈ ਆਪਾਂ ਤੁਹਾਡੇ ਨਾਲ ਕਹਿੰਦੇ ਜਾਂਚ ਕਰਾ ਲਾਂਗੇ ਆਪਾਂ। ਜਿੰਨਾ ਕਿ ਮੈਨੂੰ ਪਤਾ ਮੈਂ ਤੁਹਾਨੂੰ ਦੱਸ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਮੈਂ ਕਿ ਜਿਹੜੀ ਜ਼ਮੀਨ ਹੈਗੀ ਉਹ ਜ਼ਮੀਨ ਨੰਬਰਾਂ ਦੇ ਵਿੱਚ ਜ਼ਮੀਨ ਹੈ ਜੀ ਉਹ ਵਾਲੀ, ਉਹ ਜ਼ਮੀਨ ਦੇ ਮਾਲਕ ਹੈ ਉਸ ਜ਼ਮੀਨ ਦੇ ਵਿੱਚ, ਉਹ ਮਾਲਕਾਂ ਨੇ ਜ਼ਮੀਨ ਉਹਨਾਂ ਨੂੰ ਮੋਤੀਆਂ ਨੂੰ ਵੇਚੀ ਹੈ ਜੀ। ਤਾਂ ਮੋਤੀਆਂ ਨੇ ਜੋ ਵੀ ਗਾਈਡਲਾਈਨ ਹੈਗੀ ਹੈ ਸੈਂਟਰ ਗਵਰਨਮੈਂਟ ਦੀ ਜਾਂ ਪੰਜਾਬ ਸਰਕਾਰ ਦੀ, ਉਹਦੇ ਹਿਸਾਬ ਦੇ ਨਾਲ ਉਹਨਾਂ ਨੇ ਜੀ ਉਹਨੂੰ ਗਾਈਡਲਾਈਨ ਨੂੰ ਪੂਰੀ ਕਰਦੇ ਹੋਏ ਉਹਨਾਂ ਨੇ ਕਲੋਨੀ ਦਾ ਉਹ ਕਰਿਆ। ਜੇ ਕਿਤੇ ਉਹ 'ਚ ਕਮੀ ਹੈ ਕੋਈ, ਜੇ ਉਹ ਕੋਈ ਕੋਈ ਰੂਲ ਫੋਲੋ ਨਹੀਂ ਕਰ ਰਹੇ ਕੋਈ ਜੀ, ਜੇ ਉਹ ਕਰ ਕੋਈ ਕਰ ਰਹੇ ਕੋਈ ਜੀ ਉਹ, ਤਾਂ ਤੁਸੀਂ ਅਸੀਂ ਵੀ ਉਹਦੇ ਬਾਰੇ ਉਹਦੇ ਬਾਰੇ ਪਤਾ ਕਰਦੇ ਹਾਂ ਤੇ ਤੁਸੀਂ ਉਹਦੇ ਬਾਰੇ ਪਤਾ ਕਰੋ, ਦੱਸਣ ਨੂੰ ਦੱਸੋ ਸਾਨੂੰ, ਆਪਾਂ ਉਸ 'ਤੇ ਕਾਰਵਾਈ ਕਰਾਵਾਂਗੇ ਜੀ ਆਪਾਂ।
ਸੋ ਚੇਅਰਮੈਨ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਕੁਰਾਲੀ ਵਿੱਚ ਤੁਹਾਡੀ ਪੂਰੀ ਟੀਮ ਅਲੱਗ-ਅਲੱਗ ਵਾਰਡਾਂ 'ਚ ਜਾ ਕੇ ਉਹਨਾਂ ਦੀ ਸੁਣਵਾਈ ਹੋਵੇ? ਕਿਉਂਕਿ ਸਾਡੇ ਕੋਲ ਬਹੁਤ ਹੀ ਲੋਕਾਂ ਨੇ ਇਤਰਾਜ਼ ਕੀਤਾ ਕਿ ਅੱਜ ਤੱਕ ਕੋਈ ਵੀ ਆਮ ਆਦਮੀ ਪਾਰਟੀ ਦਾ ਕੋਈ ਵੀ ਵਲੰਟੀਅਰ ਹੈ ਜਾਂ ਚੇਅਰਮੈਨ ਸਾਹਿਬ ਹੈ ਜਾਂ ਉਹਨਾਂ ਦਾ ਕੋਈ ਵੀ ਨੁਮਾਇੰਦਾ ਸਾਡੇ ਕੋਲ ਹੁਣ ਤੱਕ ਕੋਈ ਵੀ ਨਹੀਂ ਆਇਆ ਹੈਗਾ। ਤਾਂ ਤੁਹਾਨੂੰ ਲੱਗਦਾ ਤੁਹਾਨੂੰ ਇੱਕ ਇਹੋ ਜਿਹੀ ਮੀਟਿੰਗ ਹਰ ਇੱਕ ਵਾਰਡ 'ਚ ਰੱਖਣੀ ਚਾਹੀਦੀ ਹੈ?
ਦੇਖੋ ਗੱਲ ਇੱਦਾਂ ਹੈਗੀ ਕਿ ਦੇਖੋ ਜਿਹੜਾ ਇਹ ਤਾਂ ਕੋਈ ਵਿਰੋਧੀ ਹੀ ਗੱਲ ਇਹ ਵਾਲੀ ਗੱਲ ਕਹਿ ਸਕਦਾ ਹੈ। ਤੁਹਾਨੂੰ ਵੀ ਪਤਾ ਕਿ ਆਪਾਂ ਚੌਵੀ ਘੰਟੇ ਅਵੇਲੇਬਲ ਹਾਂ ਜੀ।
ਅਸੀਂ ਕੋਈ ਮੁਲਕੀ ਕੋਈ ਲੀਡਰ ਨਹੀਂ ਹੈਗੇ, ਕੋਈ ਨਾ ਹੀ ਸਾਤੇ ਕੋਈ ਐਦਾਂ ਦੀ ਲੀਡਰਸ਼ਿਪ ਅਸੀਂ ਕਰ ਸਕਦੇ ਅਸੀਂ ਨਾ ਕਿ ਜਿਵੇਂ ਹੋਰ ਬੰਦੇ ਉਹ ਕਰਦੇ ਆ। ਇਹ ਤਾਂ ਕੋਈ ਵਿਰੋਧੀ ਧਿਰ ਦਾ ਬੰਦਾ ਹੀ ਕਹਿ ਸਕਦਾ ਹੈ। ਅਸੀਂ ਤਾਂ ਚੌਵੀ ਘੰਟੇ ਅਵੇਲੇਬਲ ਹੈ, ਠੀਕ ਹੈ ਨਾ? ਕਿ ਆਪਾਂ ਨੂੰ ਕੋਈ ਵੀ ਫੋਨ ਕਰੇ, ਕਿਸੇ ਟਾਈਮ ਵੀ ਫੋਨ ਕਰੇ, ਆਪਾਂ ਉਹਦਾ ਫੋਨ ਪਿਕ ਕਰਦੇ ਹਾਂ ਆਪਾਂ ਤੇ ਹਰ ਟਾਈਮ ਆਮ ਜਨਤਾ ਨਾਲ ਖੜੇ ਹਾਂ। ਤੇ ਇਕੱਲੇ ਇਕੱਲੇ ਜਿਹੜੇ ਮਸਲੇ ਆ ਉਹ ਬਹੁਤ ਹੱਲ ਕੀਤੇ। ਜੇ ਹੁਣ ਤੁਹਾਨੂੰ ਦੱਸਣ ਲੱਗ ਜਾਈਏ ਆਪਾਂ ਤਾਂ ਘੱਟੋ ਘੱਟ ਦੋ ਘੰਟੇ ਦਾ ਸਮੇਂ ਚਾਹੀਦਾ। ਜਿਵੇਂ ਡਿਪੂਆਂ ਦੀ ਗੱਲ ਕਰਾਂ ਮੈਂ ਤਾਂ ਡਿਪੂ ਦੇ ਵਿੱਚ ਕਣਕ ਲੈਣੇ ਵਾਲੇ ਜਿਹੜੇ ਆਪਣੇ ਲੋਕ ਆ ਉਹ ਰੁਲਦੇ ਰਹੇ ਹੁਣ ਤੱਕ ਜੀ ਆਪਣਾ, ਠੀਕ ਹੈ ਨਾ ਜੀ। ਉਹਦੇ ਵਾਸਤੇ ਮੈਂ ਕਹਿੰਦਾ ਸਰਕਾਰਾਂ ਦੀ ਐਡੀ ਬੜੀ ਇੱਕ ਸ਼ਰਮ, ਉਹ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਪੁਰਾਣੀ ਸਰਕਾਰ ਨੂੰ ਅੱਜ ਤੱਕ ਕਿ ਇੱਕ ਮਸ਼ੀਨ ਹੁੰਦੀ ਇੱਕ ਜੀ, ਉਹ ਦੋ ਤਿੰਨ ਹਜ਼ਾਰ ਦੀ ਸਿਰਫ ਮਸ਼ੀਨ ਹੁੰਦੀ ਹੈ ਜੀ।
ਜੀ ਜੀ
ਉਹ ਪੰਜਾਹ ਸੱਠ ਡਿਪੂਆਂ ਦੇ ਦੇ ਪਿੱਛੇ ਇੱਕ ਮਸ਼ੀਨ ਹੁੰਦੀ ਸੀ ਜੀ। ਜਿਹੜੀ ਮਸ਼ੀਨ ਕਦੀ ਕਿਤੇ ਜਾ ਰਹੀ ਹੈ ਜੀ, ਕਦੀ ਮਸ਼ੀਨ ਕਿਤੇ ਜਾ ਰਹੀ ਮਸ਼ੀਨ ਜੀ ਉਹ, ਠੀਕ ਹੈ ਨਾ ਜੀ। ਕਦੀ ਨੈਟਵਰਕ ਨਹੀਂ ਆ ਰਿਹਾ, ਕਦੀ ਕੁਛ ਕਦੀ ਕੁਛ ਜੀ, ਉਹ ਲੋਕ ਹੈਰਾਨ ਹੁੰਦੇ ਸੀ ਜੀ। ਤਾਂ ਸਰ ਪੰਜਾਬ ਸਰਕਾਰ ਨੇ ਇਕੱਲੇ ਇਕੱਲੇ ਡਿਪੂ ਨੂੰ ਮਸ਼ੀਨ ਦਿੱਤੀ ਹੈ ਜੀ, ਤਾਂ ਕਿ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈ ਉਹ ਬੰਦ ਕਰ ਬੰਦ ਹੋ ਸਕੇ। ਕਿਉਂਕਿ ਦੇਖੋ ਇਹ ਆਮ ਆਦਮੀ ਪਾਰਟੀ ਸਰਕਾਰ ਹੈ, ਜਿਹੜੇ ਇੱਥੇ ਤੁਸੀਂ ਲੀਡਰ ਬਣਾਏ ਆ, ਜਿਹੜੇ ਤੁਸੀਂ ਇੱਥੇ ਨੁਮਾਇੰਦੇ ਚੁਣੇ ਆ, ਇਹ ਆਮ ਲੋਕਾਂ ਚੋਂ ਨਿਕਲ ਕੇ ਗਏ ਆ। ਇਹਨਾਂ ਨੂੰ ਆਮ ਲੋਕਾਂ ਦੀ ਜਿਹੜੀ ਸਮੱਸਿਆ ਉਹ ਪਤਾ ਹੈ। ਇਸ ਕਰਕੇ ਜਿਹੜੀ ਆਮ ਲੋਕਾਂ ਦੀ ਸਮੱਸਿਆ ਉਹ ਮੁੱਖ ਮੰਤਰੀ ਲੈਵਲ ਤੱਕ ਜਾ ਰਹੀ ਹੈ ਤੇ ਉਹਦਾ ਹੱਲ ਹੋ ਰਿਹਾ ਹੈ। ਤੁਸੀਂ ਹੁਣ ਮੀਡੀਆ 'ਚ ਵੀ ਦੇਖਿਆ ਹੋਵੇਗਾ ਕਿ ਸਾਡੇ ਆਪਣੇ ਹੀ ਐਮਐਲਏ ਰਮਨ ਅਰੋੜਾ ਜੀ ਜਲੰਧਰ ਤੋਂ, ਉਹਨਾਂ ਦੇ ਖਿਲਾਫ ਲਗਾਤਾਰ ਸੀਐਮ ਪੋਰਟਲ ਦੇ ਵਿੱਚ ਉਹਨਾਂ ਦੇ ਖਿਲਾਫ ਕੰਪਲੇਂਟ ਜਾ ਰਹੀ ਸੀ ਜੀ। ਇਹਨਾਂ ਨੇ ਚੱਕ ਕੇ ਵੀ ਅੰਦਰ ਮਾਰਿਆ ਚੱਕ ਕੇ ਜੀ ਵਿਜੀਲੈਂਸ ਨੇ ਜੀ। ਸੋ ਕਰਪਸ਼ਨ ਲਈ ਕੋਈ ਥਾਂ ਨਹੀਂ ਹੈ ਕੋਈ ਜੀ, ਠੀਕ ਹੈ ਜੀ। ਤੇ ਤੇ ਪੰਜਾਬ ਸਰਕਾਰ ਲੋਕਾਂ ਦੀ ਜਿਹੜੀਆਂ ਆਮ ਜ਼ਰੂਰਤਾਂ ਹੈਗੀਆਂ ਉਹਨੂੰ ਧਿਆਨ 'ਚ ਰੱਖਦੇ ਹੋਏ ਉਹ ਸਾਰੇ ਕੰਮ ਕਰ ਰਹੀ ਹੈ। ਆਪਣੇ ਇਲਾਕੇ ਦੀ ਲਗਭਗ ਸਾਰੀ ਸੜਕਾਂ ਇਸ ਟਾਈਮ ਪੈ ਚੁੱਕੀਆਂ ਨੇ ਜੀ, ਠੀਕ ਹੈ ਜੀ। ਤੇ ਤੁਸੀਂ ਵਿਸ਼ਵਾਸ ਕਰੋ ਮੇਰੀ ਗੱਲ ਦਾ ਕਿ ਜਿਹੜਾ ਆਰਡੀਐਫ ਦਾ ਪੈਸਾ ਹੈ ਜੀ ਉਹ ਦਸ ਹਜ਼ਾਰ ਕਰੋੜ ਦੇ ਉੱਪਰ ਹੋ ਚੁੱਕਿਆ, ਉਹ ਸਾਨੂੰ ਹਾਲੇ ਤੱਕ ਨਹੀਂ ਮਿਲਿਆ। ਜਿਹਦੇ ਵਿੱਚ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਸਰਕਾਰ ਦਾ ਕੋਈ ਕਸੂਰ ਨਹੀਂ ਹੈਗਾ ਜੀ। ਉਹ ਕਸੂਰ ਜਦੋਂ ਇਹਨਾਂ ਨੇ ਦੁਰਵਰਤੋਂ ਕੀਤੀ ਸੀ ਕਾਂਗਰਸ ਸਰਕਾਰ ਦੇ ਫੰਡਾਂ ਦੀ, ਉਹਦੇ ਕਰਕੇ ਰੁਕਿਆ ਹੋਇਆ ਹੈ। ਪਰ ਜੇ ਅੱਜ ਮੈਂ ਕੋਈ ਗਲਤੀ ਕਰਾਂ, ਮੇਰੀ ਗਲਤੀ ਦਾ ਖਾਮਿਆਜ਼ਾ ਕੋਈ ਹੋਰ ਬੰਦਾ ਭੁਗਤੇ ਤਾਂ ਉਹਦਾ ਕਸੂਰਵਾਰ ਤਾਂ ਮੈਂ ਹੀ ਹੈ ਜੀ। ਇਹ ਸਾਡੀ ਸਾਰੀ ਜਨਤਾ, ਆਮ ਜਨਤਾ ਸਾਰੀ ਸਾਡੀ ਸਾਰੀ ਪੜ੍ਹੀ ਲਿਖੀ ਪੰਜਾਬ ਦੀ ਆਮ ਤੇ ਉਹਨਾਂ ਦੇ ਕਰਕੇ ਉਹ ਸਾਰਾ ਪੰਜਾਬ ਭੁਗਤ ਰਿਹਾ। ਤਾਂ ਹੁਣ ਉਹ ਮਾਨ ਸਾਹਿਬ ਨੇ ਫੰਡਾਂ ਦਾ ਹਿੱਲਾ ਕਰਕੇ ਉਹ ਸੜਕਾਂ ਸਾਰੀਆਂ ਬਣਨ ਜਾ ਰਹੀਆਂ ਜੀ ਆਪਣੇ ਇਲਾਕੇ ਦੀਆਂ। ਤੇ ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ ਕਿ ਸਾਡੀ ਕਿਸੇ ਵੀ ਠੇਕੇਦਾਰ ਨਾਲ ਜਾਂ ਕਿਸੇ ਕੋਈ ਹਿੱਸਾ ਪੱਤੀ ਨਹੀਂ ਹੈਗੀ ਜੀ। ਜੇ ਕਿਤੇ ਵੀ ਗਲਤ ਮਟੀਰੀਅਲ ਯੂਜ਼ ਹੁੰਦਾ ਤੁਸੀਂ ਠੋਕ ਕੇ ਕਹੋ ਉਹਨਾਂ ਨੂੰ ਕਿ ਭਾਈ ਤੁਸੀਂ ਇੱਥੇ ਗਲਤ ਮਟੀਰੀਅਲ ਯੂਜ਼ ਕਰ ਰਹੇ ਹੋ ਉੱਥੇ ਜੀ, ਉਹ ਉਹਨੂੰ ਮੀਡੀਆ ਸਾਹਮਣੇ ਲੈ ਕੇ ਆਓ ਜੀ ਉਹਨੂੰ। ਮੈਂ ਤੁਹਾਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਦੋ ਸੜਕਾਂ ਇੱਕ ਦੀ ਜਿਹੜੀ ਮਿਆਰ ਹੈ ਬੜਾ ਗਲਤ ਬਣਾਇਆ ਗਿਆ ਸੀ। ਇੱਕ ਸੜਕ ਸੀ ਜੱਗੜ ਮਾਜਰੇ ਦੀ, ਉੱਥੇ ਮੈਡਮ ਗਏ ਤਾਂ ਦੋਨੋਂ ਠੇਕੇਦਾਰ ਜਿਹੜੇ ਜਿਹੜੇ ਠੇਕੇਦਾਰ ਬਲੈਕਲਿਸਟਡ ਕੀਤਾ ਗਿਆ ਉੱਥੇ ਤੇ ਜੀ, ਔਰ ਜਿਹੜਾ ਉੱਥੇ ਇੰਜੀਨੀਅਰ ਸੀ ਜੀ ਉਹ ਸਸਪੈਂਡ ਕੀਤੇ ਗਏ ਜੀ। ਇੱਕ ਸੜਕ ਭੂਪਨਗਰ ਦੇ ਵਿੱਚ ਬਣੀ ਸੀ ਜੀ, ਤਾਜਪੁਰੇ ਤੋਂ ਭੂਪਨਗਰ ਜੀ, ਕਿਸ਼ਨਪੁਰੇ ਤੋਂ ਕਿਸ਼ਨਪੁਰੇ ਤੋਂ ਆਪਣਾ ਭੂਪਨਗਰ ਜੀ। ਉਹ ਸੜਕ ਦੇ ਵਿੱਚ ਵੀ ਜਿਹੜੀ ਮਿਆਦ ਜਿਹੜੀ ਹੈਗੀ ਆ ਉਹ ਉਹ ਘਟੀਆ ਸੀ, ਉਹਦੀ ਮਟੀਰੀਅਲ ਘਟੀਆ ਵਰਤਿਆ ਗਿਆ ਸੀ, ਉਹ ਵੀ ਸੜਕ ਨੂੰ ਪੱਟ ਕੇ ਬਣਾਉਣੀ ਪਈ। ਸੋ ਅੱਜ ਤੱਕ ਨਾ ਤਾਂ ਮੈਂ ਕਦੀ ਸੁਣਿਆ ਜੀ, ਨਾ ਕਦੀ ਤੁਸੀਂ ਸੁਣਿਆ ਹੋਊਗਾ ਕਿ ਕਦੀ ਕੋਈ ਸੜਕ ਪੱਟ ਕੇ ਬਣਾਈ ਗਈ ਹੈ ਜੀ। ਸੋ ਬਹੁਤ ਬਦਲਾਅ ਹੈ, ਬੜੇ ਚੇਂਜਿਸ ਹੈ ਜੀ। ਇਹ ਸਿਰਫ ਆਮ ਆਦਮੀ ਪਾਰਟੀ ਸਰਕਾਰ, ਆਮ ਲੋਕ ਸਰਕਾਰ ਹੀ ਕਰ ਸਕਦੀ ਹੈ, ਕਿਉਂਕਿ ਇਹ ਸਰਕਾਰ ਪਰ ਦਿਖਾਵਾ ਘੱਟ ਹੈ ਜੀ, ਕੰਮ ਜ਼ਿਆਦਾ ਹੈ। ਨਹੀਂ ਤਾਂ ਤੁਸੀਂ ਵਿਸ਼ਵਾਸ ਕਰੋ ਟੁੱਟਿਆ ਉਹ ਲੀਡਰ ਹੋਰ ਸਰਕਾਰਾਂ ਦਾ ਮਾਨ ਨਹੀਂ ਆਉਂਦੇ ਸੀ ਜੀ। ਆਹ ਤੁਹਾਡੇ ਸਾਹਮਣੇ ਮੈਂ ਚੇਅਰਮੈਨ ਖੜਾ, ਇੱਕ ਆਮ ਆਮ ਘਰ ਤੋਂ ਹੈ ਜੀ।
ਅਹ, ਇੱਕ ਆਮ ਪਰਿਵਾਰ ਤੋਂ ਹੈ ਜੀ, ਠੀਕ ਹੈ ਨਾ? ਤਾਂ ਤੁਹਾਡੀ ਸੇਵਾ ਵਿੱਚ ਹਰ ਟਾਈਮ ਚੌਵੀ ਘੰਟੇ ਹਾਜ਼ਰ ਹਾਂ ਜੀ, ਜਿੰਨੇ ਜੋਗੇ ਹੈਗੇ ਖੜੇ ਆ ਤੇ ਕੰਮ ਸਭ ਦੇ ਹੋਣਗੇ, ਇਹ 'ਚ ਕੋਈ ਦਿੱਕਤ ਨਹੀਂ।
ਚੇਅਰਮੈਨ ਸਾਹਿਬ, ਇੱਕ ਆਖਰੀ ਸਵਾਲ। ਸੋ ਕੁਰਾਲੀ ਤੋਂ ਲੈ ਕੇ ਸਿੰਘਪੁਰਾ ਰੋਡ ਦੀ ਜੋ ਸਟਰੀਟ ਲਾਈਟਾਂ ਨੇ, ਉਹ ਬਿਲਕੁਲ ਹੀ ਬੰਦ ਪਈਆਂ ਨੇ, ਕਈ ਲਾਈਟਾਂ ਬੰਦ। ਕਿਆ ਇਹ ਤੁਹਾਡੇ ਧਿਆਨ 'ਚ ਹੈ?
ਦੇਖੋ, ਸਾਡੇ ਧਿਆਨ ਦੇ ਵਿੱਚ ਬਿਲਕੁਲ ਹੈ ਜੀ। ਸਮੇਂ-ਸਮੇਂ ਸਿਰ ਆਪਾਂ ਆਵਾਜ਼ ਉਠਾਉਂਦੇ ਹਾਂ ਲਗਾਤਾਰ। ਸਾਡੇ ਅਹ, ਜਿਹੜਾ ਨਗਰ ਕੌਂਸਲ ਹੋਊਗਾ ਸਾਡੀ ਸਾਡਾ ਸਾਡਾ ਇਹਦੇ ਬਾਰੇ ਸਾਡੀ ਅਹ, ਲੜਾਈ ਹੁੰਦੀ ਹੈ। ਅਸੀਂ ਪ੍ਰੋਪਰ ਧਿਰ ਬਣੀ ਬੈਠੇ ਹਾਂ ਵਿੱਚ ਇਹਦੇ। ਸਾਡਾ ਤਾਂ ਸ਼ਹਿਰ ਹੈ, ਕੋਈ ਮਾਮੂਲੀ ਸ਼ਹਿਰ ਨਹੀਂ ਸਾਡਾ ਜੀ। ਸਾਡੇ ਸ਼ਹਿਰ ਦਾ ਘੱਟੋ ਘੱਟ ਵੀ ਪੰਜਾਹ ਲੱਖ ਰੁਪਏ ਦਾ ਸਫਾਈ ਦਾ ਬਜਟ ਹੈ ਜੀ, ਅ, ਖਰਚਾ ਹੈ ਇੱਕ ਮਹੀਨੇ ਦਾ ਉਹਦੇ ਬਾਅਦ ਜੇ ਸਫਾਈ ਨਾ ਹੋਵੇ ਤਾਂ ਦੇਖੋ ਕੋਈ ਨਾ ਕੋਈ ਤਾਂ ਕਸੂਰਵਾਰ ਹੈਗਾ ਜੀ ਫਿਰ ਉਹਦੇ ਵਿੱਚ, ਠੀਕ ਹੈ ਨਾ ਜੀ?
ਜੀ। ਜੀ ਜੀ
ਸੋ ਅਸੀਂ ਤਾਂ ਜੀ ਅਸੀਂ ਤਾਂ ਸ਼ੁਰੂ ਦੇ ਵਿੱਚ ਆਪ ਝਾੜੂ ਲੈ ਕੇ ਸਫਾਈ ਕੀਤੀ ਹੈ ਜੀ।
ਜੀ
ਚਾਹੇ ਤੁਸੀਂ ਸਰਕਾਰੀ ਹਸਪਤਾਲ ਦੀ ਗੱਲ ਕਰ ਲਓ ਜੀ, ਠੀਕ ਹੈ ਨੀ?
ਜੀ
ਸਰਕਾਰੀ ਹਸਪਤਾਲ ਦੇ ਵਿੱਚ ਤੁਸੀਂ ਮੇਰੀ ਵਿਸ਼ਵਾਸ ਕਰਿਓ ਮੇਰੀ ਗੱਲ ਦਾ ਕਿ ਅਸੀਂ ਨੇ ਬਾਥਰੂਮ ਤੱਕ ਸਾਫ਼ ਕਰੀ ਸਾਡੀ ਟੀਮ ਨੇ ਉੱਥੇ ਜਾ ਕੇ। ਸਾਡੀ ਟੀਮ ਨੇ ਸੱਠ ਸੱਠ ਸਾਲ ਦੇ ਬਜ਼ੁਰਗ ਹੈ, ਉਹਨਾਂ ਦੇ ਸਿਰ ਤੇ ਤਸਲੇ ਚੱਕ ਕੇ ਉੱਥੇ ਜਾ ਕੇ ਸੇਵਾ ਕੀਤੀ ਹੈ ਜੀ।
ਠੀਕ ਹੈ।
ਉਹ ਸਰਕਾਰੀ ਹਸਪਤਾਲ ਜਿਹੜਾ ਅਮਲੀ ਦਾ ਕਦੀ ਕਿਸੇ ਟਾਈਮ ਅੱਡਾ ਬਣਿਆ ਹੁੰਦਾ ਸੀ ਜੀ, ਉਹ ਸਰਕਾਰੀ ਹਸਪਤਾਲ ਜਿਹਦੇ ਵਿੱਚ ਬਾਪ ਪੁੱਤ ਲੜ ਕੇ ਹਸਪਤਾਲ ਜਾ ਕੇ ਪੈਂਦੇ ਹੁੰਦੇ ਸੀ ਜੀ, ਸਰਕਾਰੀ ਹਸਪਤਾਲ ਇੱਕ ਰੈਫਰ ਸੈਂਟਰ ਬਣ ਕੇ ਰਹਿ ਗਿਆ ਸੀ ਜੀ।
ਜੀ ਜੀ
ਸਰਕਾਰੀ ਹਸਪਤਾਲ ਦੇ ਵਿੱਚ ਤੀਹ ਤੇ ਚਾਲੀ ਮਰੀਜ਼ ਦਿਨ ਦੇ ਵਿੱਚ ਨਹੀਂ ਆਉਂਦਾ ਸੀ ਜੀ, ਉੱਥੇ ਅੱਜ ਸੱਤ ਸੌ ਬੰਦੇ ਦਾ ਇਲਾਜ ਹੋ ਰਿਹਾ ਜੀ।
ਠੀਕ ਹੈ।
ਸੱਤ ਸੌ ਬੰਦੇ ਨੂੰ ਜਿਹੜੀ ਦਵਾਈ ਆ ਉਹ ਫ੍ਰੀ ਮਿਲ ਰਹੀ ਹੈ ਜੀ। ਤੁਸੀਂ ਹਸਪਤਾਲ ਦੀ ਜਿਹੜੀ ਲਿਸਟ ਚੈੱਕ ਕਰਕੇ ਦੇਖਿਓ ਜੀ, ਉਸ ਹਸਪਤਾਲ ਦੀ ਜਿਹੜੀ ਉੱਥੇ ਆਪਣੀ ਜਿਹੜੀ ਓਪੀਡੀ ਲਿਸਟ ਬਣਦੀ ਹਸਪਤਾਲ ਦੀ, ਉੱਥੇ ਖੰਨੇ ਤੋਂ, ਨਾਭੇ ਤੋਂ ਆ ਕੇ ਜਿਹੜੇ ਲੋਕ ਆ ਉਹ ਗੋਡਿਆਂ ਦਾ ਆਪਰੇਸ਼ਨ ਕਰਾ ਰਹੇ ਨੇ, ਚੂਲਾ ਚੇਂਜ ਕਰਵਾ ਰਹੇ ਨੇ ਉੱਥੇ ਹਸਪਤਾਲ ਦੇ ਵਿੱਚ ਆ ਕੇ ਜੀ। ਉਹ ਸਰਕਾਰੀ ਹਸਪਤਾਲ ਹੈ, ਕੋਈ ਬਹੁਤ ਵੱਡਾ ਹਸਪਤਾਲ ਨਹੀਂ ਹੈ ਕੋਈ ਜੀ। ਉਹ ਸੱਤ ਸੌ ਮਰੀਜ਼ ਨੂੰ ਦਵਾਈ ਫ੍ਰੀ ਮਿਲ ਰਹੀ ਹੈ ਜੀ। ਹੁਣ ਇਨਫਰਾਸਟ੍ਰਕਚਰ ਤਾਂ ਹੋਈ ਹੈ ਜੀ ਉੱਥੇ।
ਜੀ ਜੀ
ਹਸਪਤਾਲ ਦੇ ਵਿੱਚ ਟਾਈਲਾਂ ਲੱਗੀਆਂ ਜੀ। ਉੱਥੇ ਪਾਣੀ ਖੜਦਾ ਸੀ ਜੀ। ਸਮੇਂ ਦੀਆਂ ਸਰਕਾਰਾਂ ਤੋਂ ਉਹਨਾਂ ਉਹਨੇ ਪਾਣੀ ਦਾ ਕਦੀ ਹੱਲ ਨਹੀਂ ਹੋਇਆ ਕਦੀ ਜੀ।
ਜੀ
ਜਦੋਂ ਉੱਥੇ ਪਾਣੀ ਖੜਦਾ ਸੀ ਉੱਥੇ ਜੀ, ਦੋਨਾਂ ਪਾਸੇ ਜੀ, ਜਿਹੜਾ ਕੱਚਾ ਗਰਾਊਂਡ ਹੈ ਉੱਥੇ ਵੀ ਤੇ ਦੂਜੇ ਪਾਸੇ ਵੀ ਜੀ, ਚੌਦਾਂ ਪੰਦਰਾਂ ਲੱਖ ਰੁਪਏ ਉੱਥੇ ਲੱਗਿਆ ਜੀ। ਅੱਜ ਤੱਕ ਸਰਕਾਰਾਂ ਨੇ ਗ੍ਰਾਂਟਾਂ 'ਚੋਂ ਪੈਸੇ ਖਾਧੇ ਆ ਜੀ, ਵਜ਼ੀਫਿਆਂ 'ਚ ਘੁਟਾਲਾ ਕੀਤਾ ਜੀ। ਸਰਕਾਰੀ ਹਸਪਤਾਲ ਦੇ ਵਿੱਚ ਤੁਸੀਂ ਆਰਟੀਆਈ ਪਾਓ, ਤੁਸੀਂ ਮੀਡੀਆ ਦੇ ਤੁਸੀਂ ਚੌਥੀ ਚੀਜ਼ ਇੱਕ ਚੌਥਾ ਪਿੱਲਰ ਹੋ ਜੀ, ਤੇ ਉੱਥੇ ਸਰਕਾਰ ਦਾ ਗ੍ਰਾਂਟ ਦਾ ਇੱਕ ਰੁਪਇਆ ਨਹੀਂ ਲੱਗਿਆ ਜੀ। ਉੱਥੇ ਸਾਡੇ ਸਾਡੇ ਮੰਤਰੀ ਸਾਹਿਬ anmolgaganmann ਜੀ, ਉਹਨਾਂ ਦੇ ਸਹਿਯੋਗ ਦੇ ਗੱਲ ਜੀ ਉਹ ਸਾਰਾ ਕੰਮ ਕਰਵਾਇਆ ਗਿਆ ਹੈ, ਬਿਨਾਂ ਕਿਸੇ ਸਰਕਾਰੀ ਗ੍ਰਾਂਟ ਤੋਂ ਕੰਮ ਕਰਾਇਆ ਗਿਆ ਜੀ ਉਹ।
ਠੀਕ ਹੈ।
ਤਾਂ ਮੈਂ ਕਹਿੰਦਾ ਵੀ ਪਹਿਲੇ ਲੀਡਰ ਸਰਕਾਰੀ ਗ੍ਰਾਂਟਾਂ 'ਚ ਪੈਸਾ ਖਾਂਦੇ ਸੀ, ਹੁਣ ਲੀਡਰ ਗ੍ਰਾਂਟਾਂ ਤੋਂ ਬਿਨਾਂ ਜਿਹੜਾ ਹੈਗਾ ਉਹ ਕੰਮ ਕਰਾ ਰਹੇ ਨੇ। ਬਹੁਤ ਵੱਡਾ ਬਦਲਾਅ ਹੈ, ਬਹੁਤ ਵੱਡਾ ਬਦਲਾਅ ਹੈ ਜੀ ਇਹ। ਤਾਂ ਇਹ ਜਿਹੜਾ ਬਦਲਾਅ ਹੈ, ਇਹ ਲੋ ਬਦਲਾਅ ਲੋਕ ਪਸੰਦ ਕਰ ਰਹੇ ਨੇ। ਤੇ ਜਿਹੜੀਆਂ ਝੂਠੀਆਂ ਅਫਵਾਹਾਂ ਲੋਕ ਫੈਲਾ ਰਹੇ ਨੇ ਵੀ ਸਰਕਾਰ ਨੇ ਸਰਕਾਰ ਨੇ ਕਰਤਾ, ਸਰਕਾਰ ਦੇ ਜ਼ਮੀਨੀ ਪੱਧਰ ਤੇ ਬਹੁਤ ਕੰਮ ਹੋ ਰਹੇ ਨੇ, ਕਿਸੇ ਕੰਮ ਦੀ ਗਿਣਤੀ ਨਹੀਂ ਜੀ। ਚਾਹੇ ਆਪਾਂ ਹੋਰ ਦੋ ਘੰਟੇ ਬੋਲੀ ਚੱਲੀਏ, ਚਾਹੇ ਆਪਾਂ ਟੋਲ ਟੈਕਸਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਫ੍ਰੀ ਬਿਜਲੀ ਦੀ ਗੱਲ ਕਰ ਲਈਏ, ਚਾਹੇ ਆਪਾਂ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਲਈਏ, ਇਕੱਲੇ ਇਕੱਲੇ ਸਕੂਲ ਦੇ ਵਿੱਚ ਚਾਹੇ ਦੋ ਦੋ ਕਮਰੇ ਬਣੇ ਆ ਜੀ।
ਜੀ
ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਐਲਈਡੀਆਂ ਲੱਗੀਆਂ ਉੱਥੇ ਸਕੂਲਾਂ ਦੇ ਵਿੱਚ, ਅੱਜ ਅੱਜ ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਹੈਗੇ ਕਿ ਕਿ ਉਹਨਾਂ ਦੇ ਟੀਚਰਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਬਾਹਰੋਂ ਹੋ ਰਹੀ ਹੈ, ਤਾਂ ਬਹੁਤ ਟਾਈਮ ਲੱਗਣਾ ਜੀ। ਜਿਹੜੇ ਸਾਡੇ ਅ, ਅਧਿਆਪਕ ਘੱਟ ਨੇ ਜੀ, ਉਹ ਉਹ ਰਾਤੋਂ ਰਾਤ ਨਹੀਂ ਭਰਤੀ ਹੋਣੇ ਜੀ, ਉਹਨੂੰ ਟਾਈਮ ਲੱਗਣਾ ਜੀ, ਉਹਨੂੰ ਬਹੁਤ ਕਮੀਆਂ ਨੇ ਜੀ।
ਠੀਕ ਹੈ, ਧੰਨਵਾਦ ਜੀ।
ਸੌ ਦੇ ਵਿੱਚੋਂ ਪਹਿਲਾਂ ਸਰਕਾਰਾਂ ਦੇ ਦਸ ਨੰਬਰ ਹੁੰਦੇ ਸੀ ਜੀ, ਹੁਣ ਹੁਣ ਇਹ ਸਰਕਾਰ ਪੰਜਾਹ ਤੋਂ ਉੱਪਰ ਆ ਚੁੱਕੀ ਹੈ ਜੀ। ਸੋ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਠੀਕ ਠੀਕ ਹੈ sir, thank thank.